ਬਹੁਤ ਆਏਗੀ। ਆਟਾ ਚਿਪ ਗਿਆ ਸੀ, ਇਹ ਸਫਾਈ ਕਰਨੀ ਜ਼ਰੂਰੀ ਹੁੰਦੀ ਹੈ ਖੈਰ, ਕੋਈ ਐਡੀ ਵੱਡੀ। ਚੱਲ ਛਾਵੇਂ ਲਾ ਲਾ, ਛਾਵੇਂ। ਆਟਾ ਪਹਿਲਾਂ ਆਪਦੇ ਕੰਡੇ ਤੇ ਤੋਲਦਾ ਹੈਗਾ।
ਉਹ ਫੇਰ ਹਾਂ।
8307846321।
ਇਹ ਵੀਰ ਦਾ ਨੰਬਰ ਹੈ ਜਸ। ਆ ਸੇਵੀਆਂ ਵਾਲਾ ਫੀਟਰ ਆ ਗਿਆ, ਤਾਂ ਨਹੀਂ ਚੜ੍ਹਿਆ ਆਪਣੇ ਘਰੇ ਭਾਈ ਇੱਥੇ। ਤੈਨੂੰ ਤਾਂ ਚੜਾਉਂਦੇ ਧੱਕਾ ਲੱਗ, ਧੱਕਾ ਲੱਗ ਗਏ। ਕਿੱਧਰੋਂ? ਕਹਿੰਦਾ ਖੜ ਜਾਓ ਭਾਈ।
ਬਣਾ ਕੇ ਲਿਆਊਗਾ ਰੋੜੇ ਦੀ।
ਉਹ ਕੀ ਹਾਲ ਆ ਖਾਲਸਾ?
ਠੀਕ ਹੈ ਜੀ, ਠੀਕ ਹੈ।
ਇਹ ਤੋਂ ਭਾਈ ਆਪਾਂ ਸੇਵੀਆਂ ਕਢਾਉਣੇ ਆ, ਮਸ਼ੀਨ ਆਈ ਹੈ।
ਹਾਂ।
ਇਹ ਪਹਿਲਾਂ ਭਾਈ ਜੂਸ ਪਿਆਉਂਦਾ ਹੁੰਦਾ ਸੀ ਅੱਡੇ ਤੇ, ਰਸ ਗੰਨੇ ਦਾ ਨਾ। ਤੇ ਹੁਣ ਇਹਨੇ ਗੁੱਗੇ ਦਾ ਕਰਕੇ ਸੇਵੀਆਂ ਤੇ ਲਾ ਲਈ। ਇਹ ਮੋਸ਼ਨ ਬਣਾ ਕੇ ਲਿਆਉਂਦਾ ਹੈ।
ਉਹ ਮਸ਼ੀਨ ਤਾਂ ਮੇਰੇ ਕੋਲੇ।
ਢਾਲ ਤਾਂ ਖੈਰ ਥੋੜੀ ਸੀ, ਪਰ ਲੂਜ ਹੈ ਇਹਦੀਆਂ ਬੈਲਟਾਂ ਆਈਆਂ। ਧੱਕਾ ਲੱਗ ਗਿਆ। ਚੱਲ ਚੱਲ, ਛਾਵੇਂ ਲਾ ਲਾ, ਛਾਵੇਂ। ਇਹਦਾ ਮਾੜੇ ਨਹੀਂ ਚੜ ਗਈ ਓਏ, ਮਾੜਾ ਜਿਹਾ ਸਹਾਰਾ ਹੀ ਭਾਲਦੀ ਕਰ।
ਆ ਲੈ ਕਾ।
ਆ ਲੈ ਭਾਈ, ਆ ਕਰਿਆ ਇੰਤਜ਼ਾਮ। ਆ ਰੱਸੀਆਂ ਬੰਨੀਆਂ ਤੇ ਆ ਮੰਜੇ ਤੇ ਪੱਲੀਆਂ ਤੇ ਦਿਖਾਉਣੇ ਆ ਤੁਹਾਨੂੰ ਸੇਵੀਆਂ ਬਣਦੀਆਂ।
ਪਹਿਲਾਂ ਤਾਂ ਪਿਓ ਪਾਣੀ ਸਾਨੂੰ।
ਪਾਣੀ ਪੀਓਗੇ ਤੇ ਚਾਹ? ਅੱਛਾ, ਪਹਿਲਾਂ ਕਿਸੇ ਘਰ ਦੀਆਂ ਭਾਈ ਕੱਢ ਕੇ ਆਏ ਇਹ।
Welcome to Pick Pack Music.
ਆਹਾ ਹਾ, ਇਹ ਭਾਈ ਆਪਣੇ ਪਿੰਡ ਦੇ ਜੱਸ ਹੋਰੀ। ਪਹਿਲਾਂ ਇਹ ਗੰਨੇ ਦਾ ਰਸ ਤੇ ਜੂਸ ਕੱਢ ਕੇ ਪਿਆਉਂਦਾ ਸੀ ਸੰਗਤਾਂ ਨੂੰ, ਤੇ ਹੁਣ ਇਹ ਗੁੱਗੇ ਦਾ ਕਰਕੇ, gogamedi ਦਾ ਕਰਕੇ ਬਾਬਾ ਗੋਗਾ, ਉਹਦਾ ਸੀਜ਼ਨ ਆਇਆ ਭਾਈ। ਕੱਲ ਮੱਥਾ ਪਰਸੋਂ ਟੇਕ ਗਿਆ ਮੈੜੀ ਤੇ, ਤੇ ਹੁਣ ਕਿਹੜੇ ਸੇਵੀਆਂ ਦੇ ਚਾਹਵਾਨ ਖਾਣ ਦੇ ਨਾ ਸ਼ੌਕੀਨ ਹੈ, ਉਹ ਤੁਸੀਂ ਇਹ ਵੀਰ ਤੋਂ ਸੇਵੀਆਂ ਘਰ ਬੁਲਾ ਕੇ ਆ ਇਹਨਾਂ ਦੀ ਮਸ਼ੀਨ ਗੱਡੀ ਕਢਵਾ ਸਕਦੇ ਹੋ ਤੁਸੀਂ।
ਇਹ ਤੇ ਤਾਂ ਬੱਠਲ ਹੋਊਗਾ ਖੈਰ 11 ਕਿਲੋ ਨੂੰ ਦੱਸੀ ਜਾਂਦੇ ਤਾਂ।
ਤੇ ਇਹ ਭਾਈ ਆਟਾ ਪਹਿਲਾਂ ਆਪਦੇ ਕੰਡੇ ਤੇ ਤੋਲਦਾ ਹੈਗਾ।
ਬੱਠਲ।
ਉਹ ਫੇਰ ਹਾਂ, ਬੱਠਲ ਵੀ ਹੋਊਗਾ।
ਚੱਕ ਲਿਆ, ਮੈਂ ਚੱਕ ਲਿਆ।
ਇਹ ਆਟਾ ਤੋਲਦਾ ਹੈਗਾ, ਤੋਲਣ ਦੇ ਹਿਸਾਬ ਫਿਰ ਉਹੋ ਜਿਹਾ ਰੇਟ ਲੈਂਦਾ ਹੈਗਾ, ਕਿਲੋ ਦੇ ਹਿਸਾਬ ਆ। ਤੇ ਬਾਕੀ ਤੁਹਾਨੂੰ ਰੇਟ ਬਾਕੀ ਮੌਕੇ ਦਾ ਹੁੰਦਾ ਹੈ, ਮੌਕਾ ਦਾ ਕਰ ਕੀ ਇਹ ਵੱਡਾ ਸੌਦਾ ਕਰਾ। ਤੇ ਵੀਰ ਤੋਂ ਤੁਸੀਂ ਭਾਈ ਪਿੰਡ ਝੋਲੜਾਂ ਦਾ ਹੀ ਹੈ ਆਪਣਾ ਵੀਰ ਇਹ। ਤੁਸੀਂ ਸੇਵੀਆਂ ਕਿਹੜੇ ਚਾਹਵਾਨ ਖਾਣ ਦੇ ਹੈ ਨਾ ਦੁੱਧ 'ਚ, ਉਹ ਕਢਵਾ ਸਕਦੇ ਹੋ। ਬਾਕੀ ਕਿਵੇਂ ਚੰਗਾ ਲੱਗਦਾ ਤੁਹਾਨੂੰ, ਕਿੰਨੀਆਂ ਮਰਜ਼ੀ ਕਢਵਾਓ ਘਰੇ ਬੁਲਾ ਕੇ। ਹੋਮ ਡਿਲੀਵਰੀ ਸਰਵਿਸ ਆ ਭਾਈ ਇਹਨਾਂ ਦੀ, ਸਰਵਿਸ ਨਹੀਂ, ਹੋਮ ਡਿਲੀਵਰੀ ਕੰਮ ਲਾ ਲਓ। ਚੱਲ ਯਾਰ, ਤੇ ਮੰਜਿਆਂ ਦਾ ਇੰਤਜ਼ਾਮ ਤੇ ਰੱਸੀਆਂ ਦਾ ਤੁਹਾਨੂੰ ਕਰਨਾ ਪਊਗਾ, ਕਿਉਂਕਿ ਸੇਵੀਆਂ ਪਾਉਣ ਦਾ ਸਮਾਂ ਇੰਤਜ਼ਾਮ ਤੁਹਾਨੂੰ ਆਪ ਨੂੰ ਕਰਨਾ ਪਊਗਾ। ਕੋਈ ਚਾਦਰਾਂ ਕੱਪੜਾ ਵਿਛਾ ਦਿਓ ਮੰਜੇ ਤੇ, ਤੇ ਆਹ ਤਾਰਾਂ ਤੂਰਾਂ ਜਿਹੀਆਂ ਬੰਨ੍ਹ ਦਿਓ ਰੱਸੀਆਂ। ਤੇ ਮਸ਼ੀਨ ਵੀਰਾਂ ਦੀ। ਇਹ ਪਹਿਲਾਂ ਗੰਨੇ ਦਾ ਰਸ ਆ, ਭੂਤ ਹੀ ਖਾ ਜਾਊਂ ਕਹਿੰਦਾ। ਆ ਗੰਨੇ ਦਾ ਰਸ ਵਾਲੀ ਮਸ਼ੀਨ ਆ ਵੀਰ ਦੀ, ਪਿੰਡ ਝੋਲੜਾਂ ਦਾ ਹੀ ਆ ਇਹ। ਇਹਨੂੰ ਪਿੰਡ 'ਚ ਘਰੇ ਕੋਈ ਬੁਲਾ ਸਕਦਾ ਵੀਰ ਨੂੰ ਫੋਨ ਕਰਕੇ। ਤੇ ਜੇ ਤੁਹਾਨੂੰ ਇਹਨਾਂ ਦਾ ਆਪਾਂ ਨੰਬਰ ਵੀ ਦੱਸਾਂਗੇ।
ਜਿੱਥੇ ਮਰਜੀ, ਜਿੱਥੇ ਜਚਾਏ ਉੱਥੇ ਬੁਲਾਏ।
ਤੁਹਾਡਾ ਮੋਬਾਈਲ ਨੰਬਰ ਦੇ ਬੋਲੀ।
ਸਾਡਾ ਨਾਮ ਰਹੇਗਾ 8307846321।
ਇਹ ਵੀਰ ਦਾ ਨੰਬਰ ਹੈ ਜੱਸ ਦਾ, ਇਹਦਾ ਨਾਂ ਜੱਸ ਹੈ। ਝੋਲੜਾਂ ਵਾਲੇ ਦਾ ਬਾਕੀ ਸਾਰੇ ਜਾਣਦੇ ਹੋ ਤੁਸੀਂ। ਹੋਰ ਨੇੜੇ ਕਿਵੇਂ ਬੀਰੋ ਵਾਲਾ ਪਹਾੜ ਆ, ਥਰਾ ਜਾ ਸਕਦਾ ਕਿ ਨਾ
ਜਸ ਜਸ।
ਜਾ ਸਕਦਾ ਹੈ?
ਹਾਂ, ਵਗ ਜਾਂਗੇ, ਵਗ ਜਾਂਗੇ, ਬੁਲਾਓ ਸਰੀ, ਜਿੱਥੇ ਮਰਜੀ ਬੁਲਾ ਲਓ।
ਇਹ ਭਾਈ ਉੱਥੋਂ ਦੇ, ਹਾਂ, ਬੁਲਾਉਣ ਵਾਲੇ ਚਾਹੀਦੇ ਆ ਭਾਈ। ਤੇ ਵੀਰ ਦਾ ਉਹ ਚੰਡੀਗੜ੍ਹ ਤਾਂ ਬਾੜ ਆ ਗਈ ਹੁਣ।
ਭਾਵੇਂ ਯਾਰ ਚੰਡੀਗੜ੍ਹ ਬੁਲਾ ਲਿਓ, ਉੱਥੇ ਵਗ ਜੂ। ਇਹ ਤਾਂ ਜਹਾਜ਼ ਦੇ ਪੁਰਜੇ ਪਾਏ ਆ ਜਾ।
ਉਹ ਇੰਨਾ ਧੱਕਾ ਨਾ ਕਰ ਉੱਥੇ।
ਉਹ ਜਾਂਦੀ ਆ, ਜਹਾਜ਼ ਦੇ ਪੁਰਜੇ ਪਾਏ ਆ।
ਜਹਾਜ਼ ਵਾਲੇ ਪੁਰਜੇ ਚੰਡੀਗੜ੍ਹ ਆ।
ਚੰਡੀਗੜ੍ਹ ਜਹਾਜ਼ ਦੇ ਪੁਰਜੇ ਪਾਏ ਆ, ਉੜਦਾ।
ਹਾਏ ਓਏ ਵਾਹ ਜੀ।
ਪੱਖਾ ਘਰੇ ਰੱਖਿਆ ਲਾ ਕੇ, ਤਾਂ ਦੀ ਉੱਤੋਂ ਦੀ ਉੱਤੋਂ ਜਾਂਦਾ, ਉੜਦਾ ਇਹ।
ਹਾਂ ਹਾਂ, ਠੀਕ ਆ ਭਾਈ, ਗੱਲਬਾਤ ਕਰ।
ਹਾਂ, ਇਹ ਤੋਂ
ਇਹ ਜਹਾਜ਼ ਦਾ ਇੰਜਨ ਧਰਿਆ ਕਹਿੰਦਾ ਅਸੀਂ ਇਹ ਤੇ ਭਾਈ, ਤੇ ਫਰ ਫੁਰ ਸਾਰਾ ਕੁਝ ਹੈਗਾ ਹੈ।
ਹਾਂ, ਹੈਗਾ ਘਰੇ ਧਰੇ।
ਘਰੇ ਧਰੇ।
ਹਾਂ, ਜਦੋਂ ਬਾਹਰ ਜਾਣਾ ਉਹਦੇ ਜੁੜ ਜਾ।
ਤੇ ਇਸ ਕਰਕੇ ਆਹ ਫਰਾਂ ਵਾਲਾ ਪੱਖਾ ਲਾਇਆ ਇਹਨਾਂ ਨੂੰ ਕਿ ਇਹਨੂੰ ਪੱਖੇ ਬਿਨਾਂ ਸਰਦਾ ਹੀ ਨਹੀਂਗਾ। ਤੇ ਆਟਾ ਗੁੰਨਦੇ ਆ।
ਪਾਲੇ ਦਾ ਟਾਈਮ ਹੈ,
ਆਟਾ ਭਾਈ ਇਹ ਆਪ ਗੁੰਨਦੇ, ਆਪਣਾ ਪਸੰਦ ਨਹੀਂ ਕਰਦੇ, ਕਿਉਂਕਿ ਕਹਿੰਦਾ ਤੁਸੀਂ ਤਾਂ ਮਾਂ ਦੇ ਪੁੱਤੋ ਪਾਣੀ ਪੂਣੀ ਪਾ ਕੇ ਸਾਡਾ ਸਿਸਟਮ ਖਰਾਬ ਕਰ ਦੋ ਕਹਿੰਦੇ। ਬਾਕੀ ਸਹੀ ਗੱਲ ਆ, ਆਪਾਂ ਨੂੰ ਨਹੀਂ ਉਨੀ ਬਿਉਂਤ ਕਿੰਨੀ ਬੱਤ ਚਾਹੀਦੀ ਆ ਉਹ ਮਸ਼ੀਨ ਨੂੰ।
ਤੇਜ ਵੀ ਨਹੀਂ ਹੁੰਦਾ ਹਰ ਇੱਕ ਬੰਦੇ ਦਾ।
ਆਪਾਂ ਘਰ ਵਾਲੀ ਤੇ ਪਹਿਲਾਂ ਕਿਹਨੂੰ ਘੋੜੀ ਕਹਿੰਦੇ ਸੀਗੇ, ਮਸ਼ੀਨ ਕਹਿੰਦੇ ਸੀ ਨਾ, ਉਸ ਤੇ ਆਟਾ ਹੋਰੂ ਤਰ੍ਹਾਂ ਦਾ, ਇਹ ਤੇ ਪਤਾ ਨਹੀਂ ਕੀ ਸੁੱਗ ਬਰੂਰ ਆ ਜਾਂਦਾ ਖਰਾ। ਤੇ ਕੰਡਾ ਵੀਰ ਤੋਲ ਕੇ, ਤੋਲਣ ਦੇ ਹਿਸਾਬ ਰੇਟ ਮੌਕੇ ਦਾ ਹਨਾ, ਮੌਕੇ ਦਾ ਹੋ ਸਕਦਾ ਕਈ ਇਹ ਲੰਮਾ ਚੱਲਦਾ ਸੀਜ਼ਨ ਤੇ ਦੂਰ ਨੇੜੇ ਦਾ ਵੀ ਹੁੰਦਾ ਹੈਗਾ।
ਮੌਕੇ ਦਾ, ਮੌਕੇ ਦਾ ਦੂਰ ਦਾ ਵੀ ਦੱਸਣਾ ਪੈਂਦਾ, ਇਹਦਾ ਵੀ ਦੱਸਣਾ ਸਾਰਾ ਸਿਸਟਮ।
ਹਾਂ, ਇੱਕ ਗਵਾਂਢ 'ਚ ਕੱਢਣਾ, ਇੱਕ 4 ਕਿਲੋਮੀਟਰ ਦੂਰ ਜਾਣਾ, ਉਹਦਾ ਫਰਕ ਆ ਥੋੜ੍ਹਾ ਜਿਹਾ, ਕਿਉਂਕਿ ਗੱਡੀ ਇਹ ਬਾਈ ਡੀਜ਼ਲ ਤੇ ਚੱਲਦੀ ਹੈ ਤੇ ਡੀਜ਼ਲ ਆਉਂਦਾ ਪੈਸਿਆਂ ਦਾ।
ਡੀਜ਼ਲ ਤੇ ਚੱਲਦੀ ਹੈ, ਡੀਜ਼ਲ ਆਉਂਦਾ ਪੈਸਾ ਦਾ, ਉਹਨੂੰ ਪਤਾ
ਤੇ ਇਸ ਕਰਕੇ ਉਹ ਖਰਾ ਇਹ ਜਿਹੇ ਬੰਦੇ ਤੋਂ ਕਢਾਇਆ ਕਰੋ ਯਾਰ, ਲਾਜ਼ਮੀ ਹੈ। ਘਰੇ ਹੁਣ ਕਿਹੜੇ ਭਾਵੇਂ ਦੀ ਮਸ਼ੀਨਾਂ ਨਾਲ, ਘੋੜੀਆਂ ਨਾਲ, ਕਿੱਥੇ ਮੰਜਿਆਂ ਨਾਲ ਬੰਨ੍ਹ ਕੇ ਪਹਿਲਾਂ ਤਾਂ ਬੁੜੇ ਕੱਢ ਲੈਂਦੇ ਸੀ, ਉਹਦਾ ਸੀਗੇ ਹਿੰਮਤੀ।
ਨਹੀਂ ਤਾਂ
ਹੁਣ ਮੇਰੇ ਵਾਲੇ ਨੂੰ ਐਂ ਨਹੀਂ ਪਤਾ ਮੈਨੂੰ ਵੀ ਉਹ ਬੰਨਣੀ ਕਿਵੇਂ ਆ ਮੰਜੇ ਨਾਲ, ਨਹੀਂ ਕਸੀ ਦੀ ਬਈ ਉਹ।
ਦੱਸਣੀ ਨਹੀਂ ਆਉਂਦੀ ਫਿਰ।
ਚਲੋ ਮਿਲਦੇ ਆ ਤੁਹਾਨੂੰ ਸੇਵੀਆਂ ਤੇ।
ਹਾਂਜੀ,
ਜੱਸ ਨੇ ਮਾਰਤਾ ਹੈਂਡਲ ਤੇ ਹੁਣ ਕੱਢਦਾ ਭਾਈ ਸੇਵੀਆਂ ਇਹ ਖਾਲਸਾ। ਆਹ ਸੁੱਕੀ ਪਈ ਹੈ ਝਾੜ ਓਏ।
ਉਹ ਰੱਖ ਲੈ, ਪਾਣੀ ਮਾਰਨਾ ਪਊਗਾ। ਨਹੀਂ ਆਹੋ
ਨਹੀਂ ਆਉਂਦਾ।
ਨਹੀਂ ਹੁੰਦਾ, ਲਿਆਓ ਤਾਂ ਪਾਣੀ ਨਹੀਂ ਮਾਰ।
ਆ ਪਲੇਟ ਜੀ ਵੱਟ ਲਾ। ਆ ਆਟਾ ਗਿਆ ਹੋ ਗਿਆ ਓਏ।
ਜਾਮ ਹੀ ਹੋਈ ਪਈ ਹੈ। ਫੇਰ ਦੇ ਹੁਣ ਡਿੱਗ ਪਊ ਥੱਲੇ। ਨਹੀਂ ਨਹੀਂ, ਪਾਣੀ ਦਾ ਤਾਂ ਕੋਈ ਮਸਲਾ ਨਹੀਂ ਸੀ, ਪਹਿਲੇ ਹੀ ਬੰਦ ਹੋ ਰਹੀ ਸੀ ਜਾਲੀ।
ਜੰਮ ਗਿਆ ਨਾ ਓਏ।
ਆ ਗਿਆ ਨਹੀਂ।
ਨਾ ਵੀ ਕਿਤੇ ਪੁੱਠਾ ਕਿਹੜਾ ਨਾ ਹੋਵੇ। ਪਾਣੀ ਕਾਹਤੋਂ ਪਾਉਣਾ ਹੈ?
ਭੋਰੇ ਨੇ ਇਸ਼ਕਦੀਆਂ ਕਦੋਂ ਵੀ ਖਲਿਆਰੇ ਤੇ ਪਾਣੀ ਮਾਰ ਦਿਓ ਥੱਲੇ। ਮੈਂ ਤੁਹਾਨੂੰ ਦੱਸਾਂ ਵੀ ਆਹ ਵੀ ਤੋਰੀਆਂ ਨਹੀਂ ਕਿੰਨਾ ਮਾਰ ਉਹਨਾਂ ਨੇ
ਕੀ ਹੋ ਗਿਆ?
ਹੁਣ ਤਾਂ ਇਹ ਖੜੀ ਦਾ ਨਾਂ ਦਿਖਾ।
ਇਹਦਾ ਭਾਈ ਬੇਲਣ ਨਾਲ ਖਰਾ ਆਟਾ ਚਿਪ ਗਿਆ ਸੀ। ਇਹ ਸਫਾਈ ਕਰਨੀ ਜ਼ਰੂਰੀ ਹੁੰਦੀ ਹੈ ਖਰਾ, ਕੋਈ ਐਡੀ ਵੱਡੀ ਗੱਲ ਨਹੀਂ, ਕੋਈ ਮੁੱਦਾ ਨਹੀਂ। ਹਰ ਇੱਕ ਚੀਜ਼ ਦੀ ਭਾਈ ਸੇਵੀਆਂ ਤੋਂ ਬਾਅਦ ਸਫਾਈ ਕਰਨੀ ਜ਼ਰੂਰੀ ਹੈਗੀ। ਕਿਹੜਾ ਸੀਨ ਸੀ ਦਿਖਾਇਆ? ਹਾਂ, ਇਕੱਠੀਆਂ ਹੀ ਆਉਂਗਾ ਉਹ। ਉਹ ਬਣ ਗਏ ਉਹ ਨਿਊਡਲਸ, ਇਹ ਨਿਊਡਲ ਬਣ ਗਏ ਨਿਊਡਲ।
ਮੈਂ ਸਿੱਧੀ ਹੈ ਕਿ
ਹਾਂ, ਖੜੀ ਆ ਤਾਂ ਓਏ। ਇਹ ਭਾਈ ਸੇਵੀਆਂ ਐ ਪਾਉਣੀਆਂ ਪੈਂਦੀਆਂ ਤੇ ਫੇਰ ਗੱਲ ਬਣਦੀ ਹੈ ਕਿਤੇ ਜਾ ਕੇ। ਹਾਂ, ਸੇਵੀਆਂ ਵਾਲੀ ਮਸ਼ੀਨ ਚੱਲ ਪਈ, ਘੈਂਟ ਗੱਲਬਾਤ ਆ ਖੈਰ, ਠੀਕ ਹੈ। ਥੋੜੀ ਬੈਲਟ ਲੂਸ ਮਾਰਦੀ ਹੈ ਖਰਾ, ਉਹਦਾ ਸੈਟਿੰਗ ਹੋ ਜੂ ਖਰਾ।
ਇਹ ਤੇਰਾ ਬਾਈ ਨੇ ਬੰਨ ਕੇ ਚੱਲਣਾ।
ਸੇਵੀਆਂ ਲੰਮੀਆਂ ਖਰ ਖਾਸੀਆਂ। ਹੁਣ ਠੀਕ ਆ ਖੈਰ, ਸਫਾਈ ਬਹੁਤ ਆਏਗੀ, ਸਫਾਈ ਆਉਂਦੀ ਹੈ ਖਰਾ। ਆ ਉਹਨਾਂ ਹਲ ਜਾ ਮਰਾ ਦੀ ਆ ਭਾਈ, ਆ ਸੁੱਕਣੀਆਂ ਪਾਉਣੀਆਂ ਪੈਂਦੀਆਂ ਇਹ। ਟੈਂ ਟੈਂ ਟੈਂ, ਕਿਆ ਬਾਤ ਹੈ। ਆ ਖਾਲਸੇ ਨੂੰ ਹਿਸਾਬ ਹੈ, ਇਹਨੇ ਭਾਈ ਪੁਰਾਣਾ ਕੰਮ ਕੀਤਾ ਹੋਇਆ ਪਹਿਲਾਂ।
ਠੀਕ ਆ, ਜਦੋਂ ਉੱਥੇ ਪਤਾ
ਸੇਵੀਆਂ ਦਿੱਤੀਆਂ ਭਾਈ ਵੱਟ, ਇਹਨਾਂ ਨੇ ਮਸ਼ੀਨ ਲਈ ਸੀ ਪਹਿਲਾਂ ਪੱਟ, ਤੇ ਗਰਮੀ ਨੇ ਕੱਢਤੀ ਧੂਸ ਤੇ ਬੈਲਟ ਮਾਰ ਗਈ ਲੂਸ, ਤੰਗ ਲਾ ਰੱਖੀ ਥੱਲੇ। ਤੇ ਬਾਕੀ ਗੱਲਬਾਤ ਠੀਕ ਹੈ ਖਰਾ। ਅੱਜ ਸੇਵੀਆਂ ਤੇ ਬਲੌਗ ਖਤਮ ਕਰਦੇ ਹਾਂ ਖਰਾ। ਜੇ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ। ਜਿਉਂਦੇ ਰਹੋ, ਬਸਦੇ ਰਹੋ। ਜੈ ਗੁੱਗੇ ਦੀ, ਜੈ ਸੰਤਾਂ ਦੀ।